ਅਗਲੀ ਖਬਰ ਵੀ Ice ਦੇ ਨਾਲ ਰਿਲੇਟਡ ਆ। Minnesota ਦੇ ਵਿੱਚ ਅੱਜ ਇਕਨੋਮਿਕ ਬਲੈਕਆਊਟ ਆ। ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਬਿਜ਼ਨੈਸਸ ਆ, ਉਹਨਾਂ ਨੇ ਬਿਜ਼ਨਸ ਅੱਜ ਸ਼ਟ ਡਾਊਨ ਕੀਤੇ ਹੋਏ ਹੈਗੇ ਆ। ਮਿਨੀਐਪੋਲਿਸ ਦੇ ਵਿੱਚ ਜੋ ਇਮੀਗ੍ਰੇਸ਼ਨ ਕ੍ਰੈਕਡਾਊਨ ਆ, ਉਹਨੂੰ ਲੈ ਕੇ ਟੈਨਸ਼ਨ ਬਹੁਤ ਜ਼ਿਆਦਾ ਆ ਲੋਕਾਂ ਦੇ ਵਿੱਚ, ਤਾਂ Ice ਦੇ ਏਜੰਟਸ ਦੇ ਵਿੱਚ ਕਈ ਜਗ੍ਹਾ ਜਿਹੜੇ ਆ ਨਾਅਰੇਬਾਜ਼ੀ, ਝੜਪ ਆਪਾਂ ਦੇਖੀ ਹੈਗੀ ਆ। ਇੱਕ 5 ਸਾਲਾਂ ਦੇ ਬੱਚੇ ਦਾ ਕਾਫੀ ਰੌਲਾ ਪਿਆ ਸੀ ਵੀ ਉਹਨੂੰ ਜਿਹੜਾ ਆ ਅਰੈਸਟ ਕੀਤਾ ਗਿਆ ਹੈਗਾ ਮਾਸ ਡਿਪੋਰਟੇਸ਼ਨ ਕੈਂਪੇਨ ਦੇ ਤਹਿਤ, ਤੇ ਇਹ ਦੱਸਿਆ ਗਿਆ ਵੀ ਨਹੀਂ, ਜੋ ਉਹ ਬੱਚੇ ਨੂੰ ਨਹੀਂ ਲਿਆ ਗਿਆ, ਉਸ ਦੇ ਫਾਦਰ ਨੂੰ ਜਿਹੜਾ ਅਰੈਸਟ ਕੀਤਾ ਗਿਆ ਕਿਉਂਕਿ ਉਸ ਨੇ ਉਹ ਉਸ ਕੋਲ ਸਟੇਟਸ ਨਹੀਂ ਸੀ। ਪਰ ਜੋ ਵਕੀਲ ਆ, ਉਹ ਕਹਿ ਰਿਹਾ ਵੀ ਉਹਦਾ ਤਾਂ ਪੋਲੀਟੀਕਲ ਅਸਾਈਲਮ ਅਪਲਾਈ ਕੀਤਾ ਹੈ, ਉਹਦਾ ਕੇਸ ਚੱਲ ਰਿਹਾ ਹੈਗਾ। ਚਰਚ ਦੇ ਵਿੱਚ ਜਿਹੜਾ ਪ੍ਰੋਟੈਸਟ ਹੋਇਆ ਸੀ, ਉਹਦੇ ਚੋਂ ਤਿੰਨ ਜਾਣੇ ਜੋ ਲੋਕ ਆ, ਇਹ ਸੈਂਟ ਪੌਲ ਚਰਚ ਦੇ ਵਿੱਚ ਹੋਇਆ ਸੀ, ਤਿੰਨਾਂ ਜਾਣਿਆਂ ਨੂੰ ਅਰੈਸਟ ਕੀਤਾ ਗਿਆ ਹੈਗਾ। ਹੋਰ ਵੀ ਕਾਫੀ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਆ ਅਰੈਸਟ ਕੀਤੇ ਗਏ ਹੈਗੇ ਆ। Ice ਵਾਲਿਆਂ ਨੇ ਇਹ ਕਿਹਾ ਵੀ ਸਾਡੇ ਕੋਲ ਹੁਣ ਬੈਟਰ ਡਾਟਾਬੇਸ ਹੈਗਾ, ਪਰ ਸਟੇਟ ਵਾਲੇ ਸਾਡਾ ਜਿਹੜਾ ਸਾਥ ਨਹੀਂ ਦੇ ਰਹੇ। ਕਈ ਜਿਹੜੇ ਸੈਕਸ਼ੂਅਲ ਅਫੈਂਡਰ ਆ ਜਾਂ ਜਿਨ੍ਹਾਂ ਦੇ ਉੱਤੇ ਕਿਸੇ ਤਰ੍ਹਾਂ ਦੇ ਚਾਰਜੇਸ ਆ, ਕ੍ਰਿਮੀਨਲ ਚਾਰਜੇਸ ਆ, ਉਹਨਾਂ ਦਾ ਡਾਟਾ ਜੋ ਆ ਉਹ ਸ਼ੇਅਰ ਕੀਤਾ ਨਹੀਂ ਜਾ ਰਿਹਾ ਹੈਗਾ। ਪਰ ਫਿਰ ਵੀ ਉਹ ਕਹਿੰਦੇ ਵੀ 1300 ਦੇ ਕਰੀਬ ਲੋਕ ਆ ਉਹ ਅਸੀਂ ਅਰੈਸਟ ਕੀਤੇ ਹੈਗੇ ਆ Minnesota ਦੇ ਵਿੱਚੋਂ। Paul Schnell, Commissioner of Minnesota Department of Corrections ਆ, ਉਹਨਾਂ ਨੇ ਇਹ ਕਿਹਾ ਹੈ ਵੀ ਇਹ ਗੱਲ ਸਹੀ ਨਹੀਂ ਹੈਗੀ, ਆਪਾਂ ਜੋ ਇਨਫੋਰਮੇਸ਼ਨ ਹੈਗੀ ਆ ਉਹ Ice ਵਾਲਿਆਂ ਨੂੰ ਦੇ ਰਹੇ ਹਾਂ। 301 ਲੋਕਾਂ ਦੀ ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਹੈਗੀ ਆ। ਸੋ Ice ਵਾਲਿਆਂ ਨੇ ਬਾਰ-ਬਾਰ ਕਿਹਾ, ਕਿਉਂਕਿ ਜੇਡੀ ਵੈਂਸ ਨੂੰ ਜਦੋਂ ਡਾਇਰੈਕਟ ਕੁਐਸਚਨ ਪੁੱਛਿਆ ਗਿਆ ਸੀ ਤੇ ਫਿਰ ਉਹ ਵੀ ਝਟਕੇ ਵਿੱਚ ਸੀ, ਕਹਿੰਦਾ ਵੀ ਹਾਂ, ਮੇਰਾ ਤਾਂ ਖੁਦ ਦਾ ਬੱਚਾ ਇੱਕ 5 ਸਾਲਾਂ ਦਾ, ਪਰ ਕਹਿੰਦਾ ਮੈਂ ਜੋ ਪਤਾ ਕੀਤਾ ਉਹਦਾ ਮਤਲਬ ਇਹ ਆ ਵੀ ਉਹ 5 ਸਾਲਾਂ ਦੇ ਬੱਚੇ ਦਾ ਜਿਹੜਾ ਫਾਦਰ ਸੀ, ਉਸ ਨੂੰ ਅਰੈਸਟ ਕੀਤਾ ਗਿਆ ਤੇ ਬੱਚੇ ਦੇ ਅਰੈਸਟ ਦੇ ਹੱਕ ਦੇ ਵਿੱਚ ਅਸੀਂ ਨਹੀਂ। ਪਰ ਇਹਦਾ ਮਤਲਬ ਕਹਿੰਦਾ ਇਹ ਵੀ ਨਹੀਂ ਹੈ ਵੀ ਜੇ ਹੁਣ ਬੱਚੇ ਨੂੰ ਸ਼ੀਲਡ ਬਣਾਇਆ ਜਾਵੇ ਜੇ ਫਾਦਰ ਦੇ ਕੋਲ ਕਿਸੇ ਤਰ੍ਹਾਂ ਦਾ ਜਿਹੜਾ ਸਟੇਟਸ ਨਹੀਂ ਹੈਗਾ। Ice ਦੇ ਆਫੀਸ਼ੀਅਲਸ ਨੇ ਜੋ ਚਰਚ ਦੇ ਵਿੱਚ ਡਿਸਰਪਸ਼ਨ ਕੀਤੀ ਗਈ ਸੀ ਪ੍ਰੋਟੈਸਟਰਸ ਵੱਲੋਂ, ਉਹਨੂੰ ਕੰਡੈਮ ਕੀਤਾ ਹੈ ਕਿ ਚਰਚ ਦੇ ਵਿੱਚ ਇਹ ਗੱਲਬਾਤ ਨਹੀਂ ਹੋਣੀ ਚਾਹੀਦੀ, ਬਾਹਰ ਜੋ ਮਰਜ਼ੀ ਆ ਉਹ ਤੁਸੀਂ ਰੌਲਾ ਪਾ ਸਕਦੇ ਹੈਗੇ ਆ। ਜੋ ਬਾਰਡਰ ਪੈਟਰੋਲ ਦੇ ਆਫੀਸ਼ੀਅਲਸ ਆ, ਉਹ ਕਹਿੰਦੇ ਵੀ ਅਸੀਂ ਐਕਸਪਰਟ ਆ ਬੱਚਿਆਂ ਦੇ ਨਾਲ ਡੀਲ ਕਰਨਾ। ਜੋ ਗ੍ਰੈਗਰੀ ਬੋਬਿਨੋ ਆ, ਉਹ ਅੱਜ ਕੱਲ Minnesota ਮਿਨੀਐਪੋਲਿਸ ਦੇ ਵਿੱਚ ਪਹੁੰਚੇ ਹੋਏ ਆ। ਉਹ ਜਿੱਥੇ ਕਿਤੇ ਵੀ ਛਾਪੇ ਪੈਂਦੇ Ice ਦੇ, ਬਿਲਕੁਲ ਨਾਲ ਹੁੰਦੇ ਆ, ਤੇ ਉਹਨਾਂ ਨੇ ਇਹ ਸਟੇਟਮੈਂਟ ਜਾਰੀ ਕੀਤੀ ਹੈਗੀ ਆ। ਤੇ ਨਾਲ ਦੀ ਨਾਲ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ Minnesota ਦੇ ਆਫੀਸ਼ੀਅਲਸ ਨੂੰ ਇਹ ਕਿਹਾ ਵੀ ਜਿੰਨੇ ਵੀ ਚਾਈਲਡ ਪ੍ਰੀਡੇਟਰਸ ਹੈਗੇ ਆ, ਉਹਨਾਂ ਦਾ ਸਾਰੀ ਇਨਫੋਰਮੇਸ਼ਨ ਸਾਨੂੰ ਦਿੱਤੀ ਜਾਵੇ ਤਾਂ ਕਿ ਅਸੀਂ ਉਹਨਾਂ ਨੂੰ Detain ਕਰਕੇ ਉਹਨਾਂ ਦੇ ਮੁਲਕਾਂ ਦੇ ਵਿੱਚ ਵਾਪਸ ਡਿਪੋਰਟ ਕਰ ਸਕੀਏ।
ਜੀ, 5 ਸਾਲਾਂ ਦਾ ਜਿਹੜਾ ਬੱਚਾ ਆ, ਉਸ ਦੇ ਬਾਬਤ ਜਿਹੜੀ ਕੋਲੰਬੀਆ ਹਾਈਟ ਆ, ਓਵਰਆਲ ਜੇ ਦੱਸ ਜਾਈਏ, ਕਹਿੰਦੇ ਵੀ Ice ਨੇ ਹੁਣ ਤੱਕ ਚਾਰ ਬੱਚੇ ਉੱਥੇ Detain ਕੀਤੇ ਨੇ ਮਿਨੀਐਪੋਲਿਸ ਏਰੀਆ ਦੇ ਜਿਹੜੇ School District ਆ ਉੱਥੋਂ ਇਸ ਮਹੀਨੇ ਦੇ ਵਿੱਚ। ਜਿਹੜੇ School District ਦੇ ਅਧਿਕਾਰੀ ਆ, ਉਹਨਾਂ ਨੇ ਇਹ ਜਿਹੜੀ ਜਾਣਕਾਰੀ ਦਿੱਤੀ ਆ। ਟਰੰਪ ਹੁਣਾਂ ਦੇ ਜਿਹੜੇ ਇਮੀਗ੍ਰੇਸ਼ਨ ਕ੍ਰੈਕਡਾਊਨ ਦੇ ਦਰਮਿਆਨ 3000 ਜਿਹੜੇ ਫੈਡਰਲ ਏਜੰਟਸ ਆ Ice ਦੇ, DHS ਦੇ, ਬਾਰਡਰ ਪੈਟਰੋਲ ਦੇ, ਉਹ Minnesota ਦੇ ਵਿੱਚ, Minnesota ਦੇ ਮਿਨੀਐਪੋਲਿਸ ਸ਼ਹਿਰ ਦੇ ਵਿੱਚ, ਟਵਿਨ ਸਿਟੀਜ਼ ਦੇ ਵਿੱਚ ਲਾਏ ਗਏ ਹੈਗੇ ਆ। ਜਿਹੜੀ ਉੱਥੋਂ ਦੀ School District ਦੀ ਸੁਪਰੀਟੈਂਡੈਂਟ ਆ ਜ਼ੀਨਾ ਸਟੈਵਨਿਕ, ਉਹਨੇ ਕਿਹਾ ਵੀ 5 ਸਾਲ ਦੇ ਬੱਚੇ ਨੂੰ ਕਿਉਂ Detain ਕੀਤਾ ਗਿਆ? ਕਹਿੰਦੇ ਵੀ ਤੁਸੀਂ ਮੈਨੂੰ ਇਹ ਨਹੀਂ ਦੱਸ ਸਕਦੇ ਵੀ ਇਹਨੂੰ ਹੁਣ ਵਾਇਲੈਂਟ ਕ੍ਰਿਮੀਨਲ ਦੇ ਤੌਰ ਦੇ ਉੱਤੇ ਤੁਸੀਂ ਕਲਾਸੀਫਾਈ ਕਰੋਗੇ। DHS ਦੀ ਸਪੋਕਸਵੂਮਨ ਟ੍ਰੇਸ਼ੀਆ ਮੈਕਲੌਫਲਨ ਨੇ ਕਿਹਾ ਵੀ ਬੱਚੇ ਨੂੰ ਅਸੀਂ ਟਾਰਗੇਟ ਨਹੀਂ ਕੀਤਾ, "ICE did not target child." ਉਹਨਾਂ ਨੇ ਜਿਹੜੀ ਉਹ ਸਟੇਟਮੈਂਟ ਜਾਰੀ ਕੀਤੀ। ਉਹਨਾਂ ਨੇ ਇਹ ਕਿਹਾ ਵੀ ਜਿਹੜਾ ਉਹਦਾ ਪੇ ਸੀਗਾ, ਉਹਨੂੰ ਛੱਡ ਕੇ ਭੱਜ ਗਿਆ ਸੀਗਾ, ਇਸ ਲਈ ਅਸੀਂ ਉਸ ਬੱਚੇ ਨੂੰ ਲਿਆਇਆ। ਪਰ ਹੁਣ ਰੌਲਾ ਇਹ ਪੈ ਗਿਆ ਵੀ ਕਹਿੰਦੇ ਵੀ ਜੇ ਉਹਨੂੰ ਘਰੇ ਕਿਉਂ ਨਹੀਂ ਫਿਰ ਉਸ ਨੂੰ ਜਿਹੜਾ ਉਹ ਛੱਡਿਆ, ਟੈਕਸਸ ਜਿਹੜਾ ਉਸ ਬੱਚੇ ਨੂੰ ਕਿਉਂ ਤੁਸੀਂ ਲੈ ਕੇ ਚਲੇ ਗਏ ਹੈਗੇ ਆ Minnesota ਤੋਂ, ਵੀ ਜੇ ਤੁਹਾਨੂੰ ਇਹੀ ਸੀਗਾ ਵੀ ਉਸ ਦਾ ਪਿਓ ਜੀ ਉਸ ਨੂੰ ਛੱਡ ਕੇ ਚਲਾ ਗਿਆ ਤੇ ਉਹਦੇ ਬਾਅਦ ਦੂਜੇ ਪਰਿਵਾਰ ਨੂੰ ਇਹ ਬੱਚਾ ਜਿਹੜਾ ਉਹ ਦਿੱਤਾ ਜਾ ਸਕਦਾ ਸੀਗਾ। ਹੁਣ ਇਸ ਤੋਂ ਇਲਾਵਾ ਕਹਿੰਦੇ ਵੀ ਇੱਕ ਹੋਰ 17 ਸਾਲਾਂ ਦਾ ਹਾਈ ਸਕੂਲ ਸਟੂਡੈਂਟ, ਉਹ ਆਰਮਡ ਤੇ ਮਾਸਕ ਏਜੰਟਸ ਦੇ ਦੁਆਰਾ ਉਸ ਨੂੰ Detain ਕੀਤਾ ਗਿਆ। ਕਹਿੰਦੇ ਵੀ ਉਹ ਸਕੂਲ ਨੂੰ ਜਦੋਂ ਉਹ ਜਾ ਰਿਹਾ ਸੀਗਾ ਤੇ ਪੇਰੈਂਟਸ ਉਸਦੇ ਪ੍ਰੈਜ਼ੈਂਟ ਨਹੀਂ ਸੀਗੇ। ਇਹ ਕਹਿੰਦੇ ਵੀ 2 ਹਫ਼ਤੇ ਪਹਿਲਾਂ ਇੱਕ 10 ਸਾਲ ਦਾ ਬੱਚਾ Ice ਦੇ ਏਜੰਟਸ ਨੇ ਜਦੋਂ ਐਲੀਮੈਂਟਰੀ ਸਕੂਲ ਨੂੰ ਜਿਹੜੀ ਉਹ ਬੱਚੀ ਜਿਹੜੀ ਉਹ ਜਾ ਰਹੀ ਸੀਗੀ, ਉਦੋਂ ਉਹਨੂੰ Detain ਕੀਤਾ ਤੇ ਉਹਦੀ ਮਾਂ ਨੂੰ, ਜਿਹੜੀ ਕਿ ਹੁਣ ਅਜੇ ਵੀ ਇਹ ਟੈਕਸਸ ਡਿਟੈਂਸ਼ਨ ਸੈਂਟਰ ਦੇ ਵਿੱਚ ਆ। ਕਹਿੰਦੇ ਵੀ ਪਿਛਲੇ ਹਫ਼ਤੇ ਇੱਕ 17 ਸਾਲਾਂ ਦਾ ਹੋਰ ਹਾਈ ਸਕੂਲ ਸਟੂਡੈਂਟ ਆ, ਉਸ ਨੂੰ Detain ਕੀਤਾ ਗਿਆ ਉਹਦੀ ਮਾਂ ਦੇ ਨਾਲ Ice ਏਜੰਟਸ ਦੇ ਦੁਆਰਾ ਉਹਨਾਂ ਦੇ ਅਪਾਰਟਮੈਂਟ ਦੇ ਵਿੱਚੋਂ। ਸੋ ਚਾਰ ਬੱਚਿਆਂ ਦੀ ਇਹ ਜਿਹੜੀ Minnesota School District ਵਾਲੇ ਆ, ਸਕੂਲ ਦੇ ਅਧਿਕਾਰੀ ਦੱਸ ਰਹੇ ਆ ਵੀ Ice ਵਾਲਿਆਂ ਨੇ ਉਹਨਾਂ ਨੂੰ, ਬੱਚਿਆਂ ਨੂੰ Detain ਕਰਕੇ ਨਾਲ ਲੈ ਗਏ ਹੈਗੇ ਆ।